ਤੇ ਮੇਰਾ ਨਾਮ ਬਲਵਿੰਦਰ ਸਿੰਘ ਹੈ ਮੈਂ ਪਿੰਡ ਬਾਜੀ ਤੋਂ ਆ ਤੇ ਕਪੂਰਥਾਲਾ ਜ਼ਿਲ੍ਹਾ ਮੇਰਾ ਮੈਂ ਗਿਆ ਸੀ ਅੱਜ ਤੋਂ ਮੈਨੂੰ ਪੂਰੇ ਹੋ ਗਏ ਮੈਨੂੰ 12 ਮਹੀਨੇ ਹੋ ਗਏ ਗਏ ਇਹਨੂੰ ਕੰਪਲੀਟ ਮੈਨੂੰ 12 ਮਹੀਨੇ ਹੋ ਹੀ ਆ ਕਿਸ ਤਰ੍ਹਾਂ ਦੇ ਨਾਲ ਗਏ ਸੀ ਮੈਂ ਇਥੋਂ ਦਿੱਲੀ ਦਿੱਲੀ ਤੋਂ ਬੰਬੇ ਗਿਆ ਸੀ ਬੰਬੇ ਤੋਂ ਮੈਂ ਗਿਆ ਸੀ ਐਮਸਡਮ ਨੀਦਰਲੈਂਡ ਉੱਥੋਂ ਫੇਰ ਮੇਰੀ ਫਲੈਟ ਚੱਲੀ ਉੱਥੋਂ ਮੈਂ ਸਿੱਧਾ ਗਿਆ ਸੂਰੀਨੇ ਮੰਗਿਆ ਸੂਰੀਨੇਮ ਤੋਂ ਗੁਆਨਾ ਗਿਆ ਫਿਰ ਉੱਥੋਂ ਬੱਤਰਗਾੜੇ ਜੰਗਲਪਾਰ ਕੀਤਾ ਅਮਾਜੋਨ ਜੰਗਲਪਾਰ ਕੀਤਾ ਵਾ ਅਮਾਜੋਨ ਜੰਗਲਪਾਰ ਕੀਤਾ ਬੱਤਰਗਾੜੇ ਮੇ ਕਿਨਾ ਮੇਰੇ ਨਾਲ ਕੁ ਮੁੰਡਾ ਹੋਰ ਸੀ ਮੇਰੇ ਨਾਲ ਦੇ ਪਿੰਡ ਦਾ ਸੀ ਗੁਰਪ੍ਰੀਤ ਸਿੰਘ ਤੇ ਉੱਥੋਂ ਗਿਆ ਫਿਰ ਐਂਟਰ ਹੋਏ ਬ੍ਰਾਜ਼ਿਲ ਬਾਰਡਰ ਕਰਾਸ ਕੀਤਾ ਬ੍ਰਾਜ਼ਿਲ ਦਾ ਬ੍ਰਾਜ਼ਿਲ ਚੋਂ ਫਿਰ ਰਹਿ ਸੱਤ-ਅੱਠ ਸਾਲ ਬ੍ਰਾਜ਼ਿਲ ਰਹਿ ਉੱਥੇ ਉੱਥੋਂ ਫਿਰ ਗਿਆ ਬਿਲੀਵੀਆ ਹਰੇਕ ਮਲਕੇ ਗਾਹ ਦੇ ਗਾਹ ਡਾਂ ਡਾਂ ਏਜੰਟ ਦੇ ਏਜੰਟ ਦੇ ਲਿੰਕ ਹੁੰਦੇ ਆ ਉੱਥੇ ਮਿਲ ਕੇ ਡਾਂ ਕਰਾਣੇ ਲਿੰਕ ਹੁੰਦੇ ਆ ਕਿ ਹਾਂ ਇਹ ਫੋਡ ਨੂੰ ਫੋਡ ਦਿਖਾ ਦਿੰਦੇ ਫੋਨ 'ਚ ਕਿ ਹਾਂ ਇਹ ਬੰਦਾ ਸਾਡਾ ਆਉਣ ਰਿਹਾ ਵਾ ਇਹਨੂੰ ਅੱਗੇ ਡ੍ਰੌਪ ਕਰਨਾ ਵਾ ਤੇ ਉਤੋਂ ਗਾਹ ਦੇ ਗਾਹ ਪਹੁੰਚਦੇ ਪਹੁੰਚਦੇ ਕਲੰਬੀਆ ਪਹੁੰਚ ਗਏ ਕਲੰਬੀਆ 'ਚ ਫਿਰ ਉੱਥੇ ਉੱਥੇ ਰਹਿ ਉੱਥੇ ਪਿੱਛੋਂ ਏਜੰਟ ਨੇ ਪੈਸੇ ਨਹੀਂ ਪਾਏ ਸੀ ਪਤਾ ਨਹੀਂ ਇਹਨਾਂ ਦਾ ਕੁਝ ਕੀ ਲਿੰਕ ਸੀ ਪਰ ਏਜੰਟ ਜਿੰਨੇ ਵੀ ਹੈ ਜਿਹੜਾ ਨਾ ਜਿੰਨੇ ਵੀ ਏਜੰਟ ਹੈਗੇ ਆ ਕਿ ਪਿੱਛੋਂ ਇਹਨਾਂ ਦਾ ਲਿੰਕ ਹੁੰਦਾ ਸਾਰੇ ਹਰੇ ਹਰੇ ਬੰਦੇ ਨਾਲ ਇਹਨਾਂ ਦਾ ਕਿ ਡੋਂਗਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾਤੇ ਆ ਪੈਸੇ ਕਿੰਨੇ ਜਾਂਦੇ ਆ ਇਤੋਂ 1 ਲੱਖ 2 ਲੱਖ ਘਰੋਂ ਫੜ ਲਿਆ ਵਾ ਗਾਂ ਕਿੰਨੇ ਪਚਾਉਂਦੇ ਆ ਲੱਖ ਰੁਪਏ ਦੇ ਦਿੰਦੇਗਾ ਲੱਖ ਮਤਲਬ ਕਿ 2 ਲੱਖ ਦੇਦਾ ਘਰੋਂ ਤੇ ਗਾਂ ਲੱਖ ਪਚਾਉਂਦੇ ਆ ਕਿ ਆ ਫਿਰ ਡੋਂਗਰ ਫਿਰ ਸਭ ਕਹਿੰਦੇ ਕਿ ਹਾਂ ਉਹਨੂੰ ਇਹਨੇ ਪੈਸੇ ਲੋੜ ਨਹੀਂ ਸਾਨੂੰ ਹੋਰ ਚਾਹੀਦੇ ਪੈਸੇ ਫਿਰ ਹੋਰ ਡਿਮਾਂਡ ਕਰਦੇ ਪੈਸਿਆਂ ਦੀ ਇਹ ਚੱਕਰ ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਆ ਮੈਂ ਕਲੰਬੀਆ 'ਚ 6 ਮਹੀਨੇ ਰਿਹਾ 6 ਮਹੀਨੇ 6 ਮਹੀਨਿਆਂ ਦੇ ਦੌਰਾਨ ਤੋਂ 6-7 ਮਹੀਨੇ ਹਾਂ ਜਦੋਂ ਤੁਹਾਨੂੰ ਇੱਥੇ ਲੇ ਕੇ ਜਾ ਮੈਨੂੰ ਇੱਕ ਏਜੰਟ ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ ਮੈਨੂੰ ਹੋਰ ਦੂ ਇੱਕ ਸ਼ਹਿਰ ਸੀ ਉਥੇ ਸ਼ਹਿਰ ਤੋਂ ਬਾਹਰਲੀ ਸੜਕ 'ਤੇ ਘਰ ਸੀ ਉਥੇ ਉਥੇ ਚੱਲ ਗਏ ਸੀ ਦੇ ਉਥੇ ਕਾਫੀ ਮੁੰਡੇ ਸੀ ਪੰਜਾਬੀ ਤੇ ਉਹ ਮੁੰਡੇ ਫਿਰ ਗਾਂਹ ਚੱਲ ਗਏ ਉਹਨਾਂ ਦੇ ਏਜੰਟ ਨੇ ਗਾਂਹ ਪੇ ਤੁਨ ਨੂੰ ਤੇ ਕੁਝ ਮੁੰਡੇ ਰਿਪੋਰਟ ਹੋ ਕੇ ਉਥੋਂ ਵਾਪਸ ਆ ਗਏ ਸੀ ਪਨਾਮਾ ਤੋਂ ਕੁਝ ਅਮਰੀਕਾ ਤੋਂ ਰਿਪੋਰਟ ਆ ਕੇ ਆ ਗਏ ਸੀ ਤੇ ਮੈਨੂੰ ਇੱਕ ਹੋਰ ਏਜੰਟ ਨੇ ਚੈੱਕ ਮਤਲਬ ਇੱਕ ਡੌਂਕਰ ਨੇ ਹੋਰ ਕਿਸੇ ਹੋਰ ਰੂਪ 'ਚ ਲੈ ਗਏ ਸੀ ਮੈਨੂੰ ਕਿਤੇ ਕੀ ਕਹਿੰਦਾ ਤੁਨੂੰ ਚੱਲ ਤੈਨੂੰ ਹੋਰ ਮਤਲਬ ਲੈ ਕੇ ਤੂੰ ਸ਼ਿਫਟ ਕਰਨਾ ਵਾ ਤੇ ਉਤੋਂ ਫਿਰ ਇਹਨਾਂ ਮੈਨੂੰ ਮਾਫੀ ਨੇ ਚਕਾਰਤਾ ਸੀ ਮਾਫੀ ਆ ਜੇ ਡੌਂਕਰਾਂ ਨੇ ਆਪ ਕਹਿ ਕੇ ਸਾਰੇ ਇਕੱਠੇ ਸੀ ਸਾਰੇ ਇਹਨਾਂ ਦਾ ਇਹਨਾਂ ਮਾਫੀ ਚ ਕਰਤਾ ਸੀ ਮੈਨੂੰ ਮਾਫੀਆਂ ਨੇ ਤੇ 5-6 ਮਹੀਨੇ 5-6 ਮਹੀਨੇ ਮੈਂ ਬੰਦ ਰਿਆ ਕਿ ਰੂਮ ਜਮ 5-6 ਮਹੀਨੇ ਰੱਖਿਆ ਨਾ ਰੂਮ ਜਮ ਮੇਰੇ ਤੋਂ ਫੋਨ ਹੀ ਖੋਲਿਆ ਸੀ ਮੇਰੇ ਤੋਂ ਪਾਸਪੋਰਟ ਵੈਰਾ ਸਭ ਕੁਝ ਖੋਲਿਆ ਸੀ ਮੇਰੇ ਤੋਂ ਰੋਟੀ ਪਾਣੀ ਕੁਛ ਨਹੀਂ ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇਨੇ ਖਾਂ ਬਹੁਤ ਗੰਦ ਖਾਣ ਨੂੰ ਮਿਲਦਾ ਸੀ ਉਹ ਆਪਾਂ ਖਾਂਦੇ ਨਹੀਂ ਸੀ ਕਦੇ ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰੋਂ ਕੁਝ ਬੰਦੇ ਡੌਂਕਰ ਨੂੰ ਪੈਸੇ ਦੇ ਕੇ ਇਹਨੂੰ ਉਦੋਂ ਤੋਂ 25 ਡ ਇਹ ਉਹਨੇ ਤਾਂ ਫੜਾ ਕੇ ਮਤਲਬ ਕਿ ਬਿਸਕਟ ਲੈ ਕੇ ਆਉਂਦੇ ਸੀ ਜਾਂ ਬਿਸਕਟ ਵੀ ਉਹ ਵੀ ਬਿਸਕਟ ਵੀ ਦਿੰਦੇ ਸੀ ਇੰਨੇ ਨੇ ਬਿਸਕਟ ਦਿੰਦੇ ਸੀ ਉਹ ਵੀ ਇੱਕ ਦਿਨ ਖਾਣਾ ਇੱਕ ਦਿਨ ਖਾਣਾ ਦੋ ਦਿਨ ਤਿੰਨ ਦਿਨ ਖਾਣਾ ਨਹੀਂ ਤੇ ਹੋਰ ਪੱਤੇ ਪੁੱਤੇ ਪਾਣੀ ਦੇ بارش ਦਾ ਪਾਣੀ ਬਹੁਤ ਪੀ ਛੱਡਿਆ ਉੱਥੇ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ ਤੇ ਬਹੁਤ ਦਿਨ ਗੱਡੇ ਔਖੇ ਉੱਥੇ ਤੁਹਾਡੇ ਨਾਲ ਵੀ ਕੋਈ ਹੋਰ ਜਿਹੇ ਮੁੰਡੇ ਸੀ ਤੇ ਹੋਰ ਮੇਰੇ ਨਾਲ ਮੁੰਡੇ ਗਏ ਸੀ ਵੀਡੀਓ ਸਾਡੇ ਵੱਲੋਂ ਜਿਹੜੀ ਜਿਹੜੀ ਇੱਕ ਵੀਡੀਓ ਜਾਰੀ ਹੋ ਰਹੀ ਹੁੰਦੀ ਹੈ ਉਹਦੇ ਵਿੱਚ ਦੇਖਿਆ ਗਿਆ ਹੈ ਕਿ ਨੌਜਵਾਨਾਂ ਨੂੰ ਕਰੰਟ ਲਗਾਇਆ ਜਾਂਦਾ ਹੈ ਉਹਦੇ ਸਰੀਰ ਦੇ ਉੱਤੇ ਟੌਰਚਰ ਕਰਦੇ ਉਹਦੇ ਨਾਲ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਟੌਰਚਰ ਕਰਦੇ ਆ ਮੈਂਟਲੀ ਟੌਰਚਰ ਕਰਦੇ ਆ ਬੰਦੇ ਨੂੰ ਮਾਰਦੇ ਤੱਕ ਨਹੀਂ ਟੌਰਚਰ ਸ਼ੁਰੂ ਕਰਦੇ ਟੌਰਚਰ ਹੱਦ ਤੋਂ ਹੱਦੋਂ ਵੱਧ ਟੌਰਚਰ ਕਰਦੇ ਆ ਕਿ ਕਿ ਬੰਦਾ ਮਜਬੂਰ ਹੋ ਜੇ ਪੈਸੇ ਪਾਉਣ ਨੂੰ ਨੌਜਵਾਨਾਂ ਦੀ ਮੌਤ ਵੀ ਹੋਈ ਹੈ ਇਸ ਤਸ਼ੱਦਦ ਦੇ ਮੌਤ ਬਹੁਤ ਹੋਈ ਹੈ ਹਾਂ ਇੱਕ ਮੁੰਡਾ ਸੰਗਰੂਰ ਦਾ ਹੀ ਮੁੰਡਾ ਇੱਕ ਸੰਗਰੂਰ ਦਾ ਹੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ ਉਹ ਮੇਰੇ ਤੋਂ ਪਹਿਲਾਂ ਆਏ ਸੀ ਕਲੰਬੇ ਆਜ ਤੋ 1.5 ਸਾਲ ਹੋ ਗਏ ਉਹ ਅੱਜ ਇੱਕ 1.5 ਸਾਲ ਹੋ ਗਏ ਆ ਅੱਜ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਾ ਕਿੱਥੇ ਬੰਦੇ ਆ ਕਿੱਥੇ ਨਹੀਂ ਪੂਰੀ ਉਹਨਾਂ ਨੇ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ ਪਰ ਇੱਕ ਡੇਢ ਸਾਲ ਹੋ ਗਿਆ ਬੰਦੇ ਉਹ ਗਾਇਬ ਆ ਮੇਰੇ ਮੇਰੇ ਜਨੇ ਨੌਜਵਾਨ ਸੀ ਮੇਰੇ ਜਨੇ ਉੱਚੇ ਲੰਬੇ ਸੀ ਮੁੰਡੇ ਤੇ ਡੇਢ ਸਾਲ ਹੋ ਗਿਆ ਮੁੰਡੇ ਅੱਜ ਤੱਕ ਲੱਭੇ ਨਹੀਂ ਕਿੱਥੇ ਗਏ ਆ ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚੱਲ ਗਏ ਕਿੱਥੇ ਜਾ ਕੇ ਮਰ ਗਏ ਆ ਇਹ ਨਹੀਂ ਪਤਾ ਨਾ ਤੁਹਾਨੂੰ ਤਾਂ ਤੁਹਾਨੂੰ ਵੀ ਲੱਗਦਾ ਵਾ ਕਿ ਮੇਬੀ ਡੈੱਡ ਹੋ ਗਏ ਸਾ ਮੈਨੂੰ ਲੱਗਦਾ ਮਰ ਗਏ ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਲੱਭਣ ਦੀ ਪਰ ਨਹੀਂ ਲੱਭੇ ਉਹ ਡਾਂਕਰਾਂ ਦੇ ਵੱਲੋਂ ਕੀਤਾ ਜਾਂਦਾ ਸੀ ਇਦਾਂ ਦੀਆਂ ਚੀਜ਼ਾਂ ਜਦੋਂ ਡਾਂਕਰ ਕਰਦੇ ਆ ਕਰਦੇ ਆ ਕਰਦੇ ਆ ਕਾਰਨ ਕਿ ਉਹਦੇ ਪਿੱਛੇ ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੁਝ ਏਜੰਟ ਬਾੜੇ ਹੁੰਦੇ ਆ ਇਹਡਾ ਫੋਨ ਕਰ ਦਿੰਦੇ ਹਾਂ ਕਿ ਨਾ ਵਿੱਚ ਮੈਨੂੰ ਘਰੋਂ ਪੈਸੇ ਨਹੀਂ ਮਿਲਣ ਦੇ ਬਈ ਘਰ ਦੇ ਪੈਸੇ ਦੇ ਦਿੰਦੇ ਆ ਇੱਕ ਹੁੰਦਾ ਲਾਲਚੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲੋਂ ਮੈਂ ਹੋਰ ਥੋੜੇ ਪੈਸੇ ਬਣਾ ਇੱਕ ਏਜੰਟ ਨੂੰ ਬਹੁਤ ਲਾਲਚੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ ਮੈਂ ਥੋੜੇ ਹੋਰ ਪੈਸੇ ਮੈਂ ਇਹ ਕਾਰਨ ਹੁੰਦਾ ਕਿ ਤੁਹਾਡਾ ਜਿਹੜਾ ਏਜੰਟ ਸੀਗਾ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਅਮਰਤਪੁਰ ਦੇ ਹੀ ਦੋਨੋਂ ਦੋ ਅਮਰਤਪੁਰ ਦੇ ਏਜੰਟ ਸੀ ਦੋਨੋਂ ਹੀ ਉਹ ਕਾਰਵਾਈ ਵੀ ਹੋਈ ਆ ਉਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ ਹਾਂ ਕਾਰ ਵੀ ਹੋਈ ਹੈ ਜੇ ਕਾਰ ਵੀ ਕਰਨ ਦੇ ਆ ਜੀ ਹਾਂ ਕਰ ਰਹੇ ਆ ਕਾਰ ਵੀ ਜਾਰੀ ਰੱਖੀਏ ਕਾਰ ਵੀ ਕੋਈ ਕਪੂਰ ਥੱਲੇ ਦਾ ਜਿਵੇਂ ਤੁਸੀਂ ਕਪੂਰ ਥੱਲੇ ਦੇ ਨਾਲ ਸੰਬੰਧਤ ਉਹ ਨੌਜਵਾਨ ਕੋਈ ਕਪੂਰ ਥੱਲੇ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਥੇ ਹੈਗੇ ਸੀ ਮੁੰਡੇ ਕਾਫੀ ਮੁੰਡੇ ਕਈ ਰਿਪੋਰਟ ਹੋ ਕੇ ਵਾਪਸ ਆ ਗਏ ਕਈ ਮੁੰਡੇ ਉੱਥੇ ਹੈਗੇ ਹੋਰ ਵੀ ਹੈਗੇ ਮੁੰਡੇ ਜਿਹੜੇ ਅਜੇ ਵੀ ਹੈਗੇ ਮੁੰਡੇ ਹਾਂ ਉੱਪਰ ਦਾ ਕੈਮਰਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਕੋਲਾ ਹਾਂ ਹਾਂ ਉਧਰ ਕੋਈ ਮੁੰਡੇ ਹੈਗੇ ਸੀ ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ ਤੇ ਗੁਪਤਵਾਏ ਗੁਪਤਵਾ ਮੁੰਡੇ ਅਜ ਲੱਗਦਾ ਮੈਨੂੰ ਹੋਰ 2-3 ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ ਕਿੰਨੇ ਕੁ ਨੌਜਵਾਨਾਂ ਤਦਾਦ ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਜਿਹੜੇ ਇਸ ਵਕਤ ਹਰੇਕ ਕੰਟਰੀ ਫਸੇ ਹੋਏ ਮੁੰਡੇ ਗੁਆਟੇਮਾਲਾ ਫਸੇ ਆ ਮਕਸੀਕੋ ਫਸੇ ਮੁੰਡੇ ਹਰੇਕ ਉਹਨਾਂ ਦੀ ਆਸ ਹੈਗੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਝ ਮੁਸ਼ਕਲ ਹੀ ਆ ਤੁਸੀਂ ਕਿਦਾਂ ਡੋਂਕਰਾਂ ਦੇ ਜੰਗਲ ਚੋਂ ਨਿਕਲੇ ਪਹਿਲਾਂ ਮੈਨਾਂ ਭੱਜ ਕੇ ਨਿਕਲਿਆ ਸਰ ਕੀ ਕਹਿ ਆਂ ਤੁਹਾਨੂੰ ਕੁਛ ਨਹੀਂ ਉਹ ਮੈਨੂੰ ਪੈਸੀ ਡਿਮਾਂਡ ਕੀਤੀ ਮੈਨੂੰ 15000 ਡਾਲਰ ਦੀ ਤੇ ਫਿਰ ਉਹਨਾਂ ਦਾ ਮੈਂ 24 ਘੰਟੇ ਮੰਗੇ ਸੀ ਮੈਂ ਮੈਨੂੰ 24 ਘੰਟੇ ਦੇ ਦੋ ਜਾਂ ਦੋ ਦਿਨ ਦੇ ਦਿਓ ਮੈਨੂੰ ਮੈਂ ਤੁਹਾਨੂੰ ਪੈਸੇ ਘਰ ਉਪਵਾ ਦਿੰਦਾ ਵਾ ਤੇ ਸਵੇਰ ਦੇ 7:30 ਵਜੇ ਰਾਤ ਦੇ ਮੈਂ ਮੈਂ ਭਜਣਾ ਸੀ ਬੰਦੇ ਤੋਂ ਤੇ 7:30 ਵਜੇ ਮੀਂਹ ਪੈਣ ਦੇ ਉੱਥੇ ਬਨਾਮਾ ਦੇ ਕੋਲ ਤੇ 7:30 ਵਜੇ ਫਿਰ ਮੈਂ ਤੁਛਾਲ ਮਾਰੀ ਫਿਰ ਮੈਂ ਜੰਗਲ ਤੋਂ ਭੱਜ ਗਿਆ ਬਾਹਰ ਰੋਡ ਤੇ ਖੜਿਆ ਮੈਂ ਰੋਡ ਤੇ ਆ ਕੇ ਕਿ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜੀ ਥੋੜੀ ਮੈਨੂੰ ਸਪੈਨਿਸ਼ ਆਉਂਦੀ ਸੀ ਮੈਨ ਤੇ ਉਹ ਬੰਦੇ ਮਰਾਤ ਕੀਤਾ ਮੈਂ ਉਹਨੂੰ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ ਮੈਨੂੰ ਲੱਗਿਆ ਸ਼ਹਿਰ ਜਾਣਾ ਮੈਂ ਫਿਰ ਉਹ ਸ਼ਹਿਰ ਚ ਮੈਨੂੰ 10 ਕਿਲੋਮੀਟਰ ਦੂਰ ਸ਼ਹਿਰ ਚ ਉਹ ਜਿੱਥੇ ਕੰਮ ਕਰਦਾ ਸੀ ਉਹ ਵੀਰ ਤੇ ਉਹ ਬਈੜਾ ਭਾਉ ਕੰਮ ਕਰਨ ਦੇ ਆਹੀ ਉੱਥੇ ਤੇ ਉਹ ਜਿੱਥੇ ਕੋਕ ਮੈਨੂੰ ਕਹਿੰਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉਸ ਤੋਂ ਬਾਅਦ ਛੱਡ ਦੇਣਾ ਵਾ ਜਿਹੜੇ ਵੀ ਬੰਦੇ ਨੇ ਤੁਹਾਡੀ ਮਤ ਕਿ ਉਹ ਪੰਜਾਬੀ ਸੀ ਨਹੀਂ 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 ਉਹ ਉਧਰਲਾ ਸਪੈਨੀ ਸੀ ਨਹੀਂ ਨਹੀਂ ਉਹ ਉੱਥੇ ਹੈ ਹੀ ਨਹੀਂ ਉੱਥੇ ਕਿਤੇ ਸਪੈਨੀਸ਼ ਨਹੀਂ ਕੀ ਕਿਹਾ ਕਿ ਕੀ ਆਖਿਆ ਸੀ ਤੁਹਾਨੂੰ ਕਿ ਜੇ 15000 ਡਾਲਰ ਨਹੀਂ ਦੇਵਾਂਗੇ ਤਾਂ ਫਿਰ ਹੋਰ ਮਾਰ ਦੇਣਗੇ ਉਹ ਤਾਂ ਮਾਰ ਦੇਣਗੇ ਉਹ ਤਾਂ ਟੌਰਚਰ ਕਰਦੇ ਟੌਰਚਰ ਹਾਈ ਲੈਵਲ ਤੱਕ ਟੌਰਚਰ ਕਰਦੇ ਆ। ਹਥਿਆਰ ਵੀ ਕਾਫੀ ਹੱਥਿਆਰ ਆ ਗਈ ਕਰ ਤੱਕ ਹਥਿਆਰ ਪਿਸਤੌਲ ਲੈਂਦੇ ਆ। ਮੇਰੇ ਸਾਹਮਣੇ ਨਾ ਮੈਗਜ਼ਨ ਖੋਪਾ ਕੇ ਮੈਗਜ਼ਨ ਪਾ ਕੇ ਇੱਕ ਇੱਕ ਕਲੀ ਕਲੀ ਗੋਲੀ ਵਿੱਚ ਪਾਏ ਕਹਿੰਦੇ ਤੈਨੂੰ ਇਹਦੇ ਨਾਲ ਡਾਉਣਾ ਵਾ। ਫਿਰ ਮੈਂ ਉਹਨਾਂ ਕਿਹਾ ਕਿ ਮੈਨੂੰ ਟੌਰਚਰ ਨਾ ਕਰੋ। ਮੈਨੂੰ ਨਿੱਕੇ ਜਿਹਾ ਮੈਨੂੰ ਮਾਰ ਦਿਓ ਮੈਨੂੰ। ਮੈਂ ਟੌਰਚਰ ਮੇਰੇ ਤੋਂ ਸਿਆ ਸੰਟ ਟੌਰਚ ਨਹੀਂ ਮੇਰੇ ਤੋਂ ਸਿਆ ਜਾਂਦਾ। ਪਰ ਉਹ ਕਹਿੰਦੇ ਤੈਨੂੰ ਮਾਰਨਾ ਨਹੀਂ। ਆ ਚੁੱਕੇ ਸੀ ਕਿ ਬਿਲਕੁਲ ਮੈਂ ਤਾਂ ਆ ਚੁੱਕਾ ਡੈੱਡ ਸੀ। ਮੇਰਾ ਡੈਡ ਹੋ ਗਿਆ ਪੂਰਾ ਕੇ ਪਸ ਤੱਕ ਆਸ ਪੂਰੀ ਖਤਮ ਹੋ ਚੁਕੀ ਹੈ ਮੇਰੇ ਜੇ એનર્ਜੀ 1% એનર્ਜੀ ਨਹੀਂ ਹੈ ਕਿ ਹਾਂ ਕਿ ਮੈਂ ਕਿ ਮੈਂ ਬਚਣਾ ਵੀ ਆ ਜਾਂ ਮੈਂ ਪਾਪਸ ਵੀ ਜਾਣਾ ਵਾ ਤੇ ਫਿਰ ਆਪਣੇ ਆਪ ਚ ਮੈਂ ਹਿੰਮਤ ਕੀਤੀ ਫਿਰ ਬਾਬਾ ਜੀ ਨਾਲ ਰਾਬਤਾ ਜਿਸ ਤਰ੍ਹਾਂ ਤੇ ਫਿਰ ਬਾਬਾ ਜੀ ਨਾਲ ਰਾਬਤਾ ਆਸੀ ਮੈਥੋਂ ਭੱਜ ਗਿਆ ਸੀ ਜਦੋਂ ਮੈਸੇਜ ਫਿਰ ਬਾਬਾ ਜੀ ਨਾਲ ਰਾਬਤਾ ਆਸੀ ਅੰਬੈਸੀ ਅੰਬੈਸੀ ਨਾਲ ਕੀਤਾ ਕਿ ਮੁੰਡਾ ਭੱਜ ਗਿਆ ਵਾ ਇਥੋਂ ਤੇ ਫਿਰ ਘਰਦਿਆਂ ਨੇ ਫਿਰ ਨਾਲ ਦੇ ਪਿੰਡ ਹੈਗੇ ਸੀ ਮੁੰਡੇ ਨਾਲ ਦੇ ਪਿੰਡ ਹੈਗੇ ਸੀ ਨਾਲ ਦੇ ਜਿਹੜੇ ਜਾਣਦੇ ਸੀ ਬਾਬਾ ਜੀ ਨੂੰ ਉਹਨੇ ਲਿੰਕ ਕੀਤਾ ਗਿਆ ਹਾਂਗੇ ਬਾਬਾ ਜੀ ਆਪਣਾ ਬੰਦਾ ਫਸਿਆ ਪਿਆ ਵਾ ਫਿਰ ਬਾਬੀ ਨੇ ਬਹੁਤ سپورਟ ਕੀਤੀ ਆਪਣੀ ਤੇ ਵਧੀਆ ਤਰੀਕੇ ਉਸ ਤੋਂ ਮੈਂ ਆ ਮੈਨੂੰ ਸਾਰਾ ਕੁਝ ਫਿਰ ਖਾਣ ਪੀਣ ਨੂੰ ਸਾਰਾ ਕੁਝ ਮਿਲਿਆ ਮੈਨੂੰ 6 ਮਹੀਨੇ ਬਾਅਦ ਪਹਿਲੀ ਵਾਰੀ ਮੈਂ ਪਾਣੀ ਪੀਤਾ ਸੀ ਮੇਰੇ ਲਈ ਉਹ ਅਮਰਤ ਸੀ ਮੇਰੇ ਲਈ 6 ਮਹੀਨੇ ਬਾਅਦ ਚੰਗਾ ਪਾਣੀ ਜਿਹੜਾ ਪੀਤਾ ਸੀ ਮੈਂ ਮੁਸ਼ਕਿਲ ਵੇਲੇ ਜਿਹੜੇ ਨਿਕਲੇ ਹਾਂ ਉਹ ਬਾਰੇ ਕੁਝ ਕਹਿਣਾ ਚਾਹੁੰਦੇ ਹਾਂ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਬਹੁਤ ਬਹੁਤ ਜਿੰਨਾ ਵੀ ਹੋ ਸਕੇ ਮੈਂ ਕਰਦਾ ਵਾਂ ਨਵੀਂ ਜ਼ਿੰਦਗੀ ਮਿਲੀ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਇੱਕ ਨਵਾਂ ਜਨਮ ਮਿਲਿਆ ਆਪ ਨੂੰ ਤੇ ਦੂਸਰਾ ਜ ਇੱਕ ਨਵਾਂ ਜਨਮ ਮਿਲਿਆ ਦੂਸਰਾ ਜਨਮ ਮਿਲਿਆ ਮੈਨੂੰ ਕਿ ਅੱਜ ਜੋ ਮੈਂ ਬਾਬਾ ਜੀ ਕੋਲ ਬੈਠਾ ਵਾ ਇੱਥੇ ਮੈਂ ਕਰ ਵਾਪਸੀ ਕਰਕੇ ਕਿ ਮੈਂ ਮਹਿਸੂਸ ਕਰ ਰਿਹਾ ਬਹੁਤ ਖੁਸ਼ ਹਾਂ ਮੈਂ ਕਿਹਦਾ ਲਾਤਾ ਦੀ ਗੱਲ ਕਰੀਏ ਘਰ ਵੀ ਵਿਗ ਗਿਆ ਜ਼ਮੀਨ ਵੀ ਵਿਗ ਗਈ ਤੁਹਾਡੇ ਮੁਤਾਬਿਕ ਇੱਕ ਹਾਂਜੀ ਹਾਂਜੀ ਹੁਣ ਉਸ ਏਜੰਟਾਂ ਦੇ ਖਿਲਾਫ ਕੋਈ ਕਾਰਵਾਈ ਹਾਂ ਕਾਰਵਾਈ ਕਰ ਜਾਰੀ ਕਰਕੇ ਆ ਜੇ ਬਾਬਾ ਜੀ ਕਹਿੰਦੇ ਜਾਰੀ ਕਰਵੀ ਰੱਖੀ ਜੇ ਦੇਖੋ ਲੋਕ ਤਾਂ ਘਰੋਂ ਫਰਾਰ ਆ ਬੰਦੇ ਉਹ ਅਜੇ ਤੱਕ ਹੱਥ ਨਹੀਂ ਆਏ ਆਉਣਗੇ ਜਦੋਂ ਕਰਾਂਗੇ ਕਰ ਵੀ ਜਦੋਂ ਘਰ ਤੇ ਸਭ ਕੁਝ ਕਬਜਾ ਕੀਤਾ ਅੱਗੇ ਦਾ ਹੁਣ ਕੀ ਸੋਚਿਆ ਤੁਸੀਂ ਕੀ ਭਵਿੱਖ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ ਕਿਉਂਕਿ ਵਿਦੇਸ਼ ਤੋਂ ਤੁਸੀਂ ਆ ਚੁੱਕੇ ਹੋ ਹਾਂਜੀ ਹਾਂਜੀ ਜਿਵੇਂ ਤੁਸੀਂ ਦੱਸਿਆ ਕਿ ਜਿੰਦਗੀ ਤੁਹਾਨੂੰ ਬੜੀ ਹੈ ਕਿ ਨਵੀਂ ਜ਼ਿੰਦਗੀ ਸ਼ੁਰੂਆਤ ਕਿਸ ਤਰ੍ਹਾਂ ਕਰਾਂਗੇ ਹੁਣ ਇੱਥੇ ਇੱਥੇ ਆਪਣਾ ਫਿਰ ਕੰਮ ਕਰ ਕੋਈ ਸਰਕਾਰੀ ਜੋਬ ਦਾ ਦੇਖਾਂਗੇ ਹੂੰ ਥੋੜੀ ਸਟੱਡੀ ਹੋਰ ਕਰ ਲਾਂਗੇ ਥੋੜੀ ਜਿ ਆਪਣਾ ਤੇ ਸਰਕਾਰੀ ਜੋਬ ਦਾ ਟਰਾਈ ਕਰਾਂਗੇ ਕੋਸ਼ਿਸ਼ ਕਰਾਂਗੇ ਇੱਥੇ ਕੰਮ ਕਰਨ ਦੀ ਅਜੇ ਵੀ ਬਹੁਤ ਸਾਰੇ ਨੌਜਵਾਨਾਂ ਦੇ ਮਨ ਹੈ ਜੀ ਬਹੁਤ ਮਨ ਹੈਗਾ ਪਰ ਮੈਂ ਇਹੀ ਸਾਰ ਨੂੰ ਸੁਨੇਹਾ ਚਾਹਣਾ ਚਾਹੁੰਦਾ ਵਾਂ ਕਿ ਸਹੀ ਤਰੀਕੇ ਚੱਲ ਜਾਓ ਮਨ ਦੇ ਵਿੱਚ ਅਜੇ ਵੀ ਹੈਗੀ ਹੋਰ ਨਹੀਂ ਨਹੀਂ ਕਿਤੇ ਕਿ ਸਹੀ ਤਰੀਕੇ ਨਾਲ ਵਿੱਚ ਆਏ ਮੇ ਚਲਾ ਜਾਣਾ ਨਹੀਂ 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 ਹੋਣ ਤਾਂ ਨਹੀਂ ਖਤਮ ਹੀ ਆ ਖਤਮ ਜਦੋਂ ਇੰਨਾ ਕੁਝ ਦੇਖ ਲਿਆ ਵਾ ਉਹ ਬਾਹਰ ਦਾ ਕੁਝ ਉਹ ਮਾਂਚੀ ਮਰ ਗਿਆ ਬਾਹਰ ਦਾ ਕਿ ਹੁਣ ਬਾਹਰ ਜਾਣੀ ਨਹੀਂ ਤੇ ਬਸ ਇਹੀ ਆ ਕਿ ਸਹੀ ਤਰੀਕੇ ਜਾਓ ਸਹੀ ਤਰੀਕੇ ਜਾਓ ਚੰਗੀ ਕੰਟਰੀ ਜਾਓਗੇ ਤੇ ਦੋ ਨੰਬਰ ਜੇ ਕਾਤੋਂ ਲੈਣਾ ਵਾ ਮੌਤ ਨੂੰ ਆਪਣੇ ਆਪ ਦੀ ਮੌਤ ਨੂੰ ਗੱਲ ਪਾਉਣਾ ਵਾ ਤਾਂ ਫਿਰ ਗੱਲ ਗਲਤੀ ਆ ਇੱਕ ਤਾਂ ਘਰ ਦੇ ਦੇ ਪੈਸੇ ਖਰਾਬ ਕਰਨੇ ਆ ਉੱਪਰੋਂ ਇੱਕ ਟਾਰਚਰ ਸਹਿਣਾ ਵਾ ਡੌਂਕਰਾਂ ਦਾ ਏਜੰਡਾਂ ਦਾ ਕਿ ਸਾਡੇ ਪੈਸੇ ਨਹੀਂ ਮਿਲੇ ਉਹ ਆ ਵਾ ਇਸ ਕਰਕੇ ਮੇਰਾ ਸਾਰਾ ਨੂੰ ਇਹੀ ਬੇਨਤੀ ਆ ਕਿ ਆਪਣਾ ਸਹੀ ਛੋਟੀ ਮੋੜੀ ਕੰਟਰੀ ਚੱਲ ਜੋ ਕਿਤੇ ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਜਿੰਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਤਰਵੰਡੀ ਚੌਧਰੀਆਂ ਦੇ ਕੋਲ ਕਪੂਰਸਲੇ ਦੇ ਵਿੱਚ ਪੈਂਦਾ ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਉਹ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕਲੰਬੀਆ 'ਚ ਫਸਿਆ ਹੋਇਆ ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀਆਂ ਸੀ ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇਸ ਹੋ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ ਜੰਗਲਾਂ ਦੇ ਵਿੱਚ ਰੱਖਿਆ ਗਿਆ ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕੁਗੇ ਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ ਡਰਾਉਂਦੇ ਸੀ ਫਿਰ ਤੂੰ ਆਪਣੇ ਪਰਿਵਾਰ ਕੋ ਨੂੰ ਕਹਿ ਕੇ ਪੈਸੇ ਭੇਜ ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ ਇਹ ਤਾਂ ਆਪਣੀ ਜਿਹੜੀ ਤਿੰਨ ਖੇਤ ਪੈਲੀ ਸੀ ਉਹ ਵੀ ਵੇਚ ਕੇ ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਇਹਨਾਂ ਨੇ ਏਜੰਡਰ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਏ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ ਮੋਰਲੇ ਬਣੇ ਹੁਣ ਤੁਹਾਨੂੰ ਪਤਾ ਹੀ ਹੈ ਕਾਫੀ ਸਖਦਾਈ ਹੈ ਸੋ ਉਹਨਾਂ ਨੇ ਇਹਨਾਂ ਦੇ ਉੱਤੇ ਇਹਦੇ ਇਕੱਲਾ ਨਹੀਂ ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਏ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ ਜਿਨ੍ਹਾਂ ਨੂੰ ਦੇ ਵਿੱਚੋਂ ਇਹ ਭੱਜ ਕੇ ਆਇਆ ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ ਤੇ तकरीबन ਤਿੰਨ ਜਿਹੜੀ ਹੈ ਆਪਣੀ ਜਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲੈਟ ਦਿੱਲੀ ਲੈ ਗਿਆ ਹੀ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਬਾਬਿਆਂ ਨੂੰ ਮਜਬੂਰ ਕਰਕੇ ਕਹਿੰਦੇ ਅੱਗੇ ਮੇਰੇ ਵਾਸਤੇ ਇਹ ਸਾਰਾ ਕੁਝ ਮੇਰੀ ਭੈਣ ਹੀ ਵੇਚ ਦਿਓ ਮੈਨੂੰ ਬਾਹਰ ਭੇਜ ਦਿਓ ਮੈਂ ਬਾਹਰ ਕੰਟਾਉਣਾ ਚਾਹੁੰਦਾ ਇਹ ਇਕੱਲਾ ਹੀ ਜਿਹੜਾ ਹੈਗਾ ਮਾਪੇ ਦਾ ਪੁੱਤਰ ਆ ਸੋ ਮਾਪੇ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹਦਾ ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰਾਪਰਟੀ ਹੋਵੇ ਸਾਰੀ ਜਿਹੜੀ ਹੈਗੀ ਹੈ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ ਜਦੋਂ ਉਹ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ ਇਹ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜਦੇ ਪਰ ਇਹ ਪਰਿਵਾਰ ਕਿੱਥੋਂ ਭੇਜਦਾ ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਦੀ ਸੜਕੇ ਜਾਓ ਕੋਈ ਨਹੀਂ ਰੋਕਦਾ ਇਥੋਂ ਕੋਈ ਕੰਮ ਸਿੱਖ ਕੇ ਜਾਓ ਜਿਹੜਾ ਹੈ ਉਥੋਂ ਕਿ ਕਿਸੇ ਜਿਹੜੇ ਹੈਗੇ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਉਹ ਵਰਕ ਪਰਮਿਟ ਲੈ ਕੇ ਜਾਓ ਜਾਂ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ ਹਰ ਮੁਲਕ ਦੇ ਵਿੱਚ ਜਿਹੜੇ ਹੈਗੇ ਉਹਨਾਂ ਦੀਆਂ ਫਾਰਮੈਲਟੀ ਹੈ ਜਿਹੜੀਆਂ ਪੂਰੀਆਂ ਕਰੋ ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਤੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹ ਤਾਂ ਇਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ ਕੋਈ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਹੜੀ ਕਲੰਬੀਆ ਦੇ ਵਿੱਚ ਸਾਡੀ ਇੰਡੀਆ ਨੰਵਾਸੀ ਆ ਵਿਦੇਸ਼ ਮੰਤਰਾਲਿਆ ਜਿਨ੍ਹਾਂ ਨੇ ਇਹ ਇਹਦੇ ਇਹਨੂੰ ਸਸਸ ਦਿੱਤਾ ਤੇ ਅੱਜੇ ਵਾਪਸ ਆਇਆ ਸੋ ਇਹਨਾਂ ਦੇ ਜਿਹੜੇ ਹੈਗੇ ਪਰਿਵਾਰ ਜਿਹੜਾ ਹੈਗਾ ਟਿਕਟ ਲਾਉਣ ਜੋਗੋ ਅਗਨਿਸ਼ੋ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਇਹ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ ਚ ਆਇਆ ਸੋ ਅਸੀਂ ਬੇਨਤੀ ਕਰਾਂਗੇ ਕਿ ਇਹੋ ਜੇ ਜੋਖਮ ਨਾ ਲਓ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾਂ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਪੇ ਬਤੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ ਜਦੋਂ ਬਾਅਦ ਦੇ ਵਿੱਚ ਘਰ ਵੀ ਥੋੜਾ ਉਜੜ ਜਾਵੇ ਮਾਪੇ ਵੀ ਰੋਂਦੇ ਫਿਰਨ ਇਹੋ ਜੀ ਕਮਾਈ ਤੋਂ ਇਹੋ ਜੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ ਕਿਉਂਕਿ ਕੋਈ ਇੱਕ ਲੰਘ ਜਾਂਦਾ ਸੀ ਉਹਦੇ ਹਾਲ ਦੇਖਦੇ ਆ ਜਿਹੜੇ ਉੱਥੇ ਸੈਂਕੜੇ ਨੌਜਵਾਨ ਅੱਜ ਵੀ ਉੱਥੇ ਉਹਨਾਂ ਡੌਂਕਰਾਂ ਦੇ ਕੋਲ ਤਸੀਹੇ ਢਲ ਰਹੇ ਆ ਉਹਨਾਂ ਦੀ ਹਾਲਤ ਦੇਖ ਕੇ ਲੂੰ ਗੰਡੇ ਖੜੇ ਹੁੰਦੇ ਆ ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆਂ ਤੇ ਉਹਨਾਂ ਦੇ ਮਾਪੇ-ਮਾਪ ਨੂੰ ਵੀ ਬੇਨਤੀ ਕਰਦੇ ਆਂ ਕਿ ਜੇ ਬੱਚੇ ਇਹੋ ਜਿਹੀ ਜ਼ਿੱਦ ਕਰਦੇ ਆਂ ਤੇ ਨਾ ਭੇਜੋ ਕਿਉਂਕਿ ਇੰਸੇ ਜਿੰਨੇ ਪੈਸੇ ਇਹਨਾਂ ਨੇ ਏਜੰਡਰ ਨੂੰ ਦਿੱਤੇ ਆ ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਸਕਦਾ ਸੀ ਤੇ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ ਪਰ ਅਫਸੋਸ ਹੈ ਕਿ ਸਾਡੀ ਇੱਕ ਬਾਹਰ ਜਾਣ ਦੀ ਹੋੜ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਹੈ ਉਸੇ ਪਰਿਵਾਰ ਨੂੰ ਦਰਦਰ ਦੀਆਂ ਛੋਕੜਾ ਖਾਲੀ ਮਜਬੂਰ ਹੋ ਰਿਹਾ ਇਹੋ ਜੀ ਵਿਦੇਸ਼ ਦੇ ਜਾਣ ਤੋਂ ਕਹਿੰਦੇ ਨਾ ਘਰੇ ਚੰਗੇ ਆ ਕਰਿਓ ਵਾਹਿਗੁਰੂ ਰੋਟੀ ਦੇ ਰਿਹਾ ਸੋ ਸਾਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ ਜਾਣਾ ਜਾਓ ਜੀ ਸਦਕੇ ਜਾਓ ਪਰ ਸਹੀ ਤਰੀਕੇ ਨਾਲ ਜਾਓ ਇਹ ਸਾਡੀ ਬੇਨਤੀ ਹੈ ਬਾਬਾ ਜੀ ਸਵਾਲ ਮੇਰਾ ਮੋਟੂ ਉਹੀ ਹੈ ਤੁਹਾਨੂੰ ਕਿ ਹਰ ਵਾਰ ਨੌਜਵਾਨ ਵਿਦੇਸ਼ ਦਾ ਰੁਕ ਕਰਦਾ ਵਾ ਅਸਲੀ ਗਲ ਤਰੀਕੇ ਦੇ ਨਾਲ ਡੰਕੀਆ ਰਾਸਤੇ ਅਪਣਾਏ ਜਾ ਰਹੇ ਨੇ ਮਨ ਨੂੰ ਲੱਗਦਾ ਕਿ ਉਹਨਾਂ ਦੇਸ਼ਾਂ ਨੂੰ ਵੀ ਕਿਤੇ ਨਾ ਕਿਤੇ ਭਾਰਤੀ ਸਰਕਾਰ ਦੇ ਨਾਲ ਬੈਠ ਕੇ ਵੱਡੀ ਬੈਠਕ ਕਰਨੀ ਚਾਹੀਦੀ ਹੈ ਇਸ ਮਾਮਲੇ ਨੂੰ ਲੈ ਕੇ ਕਿਉਂਕਿ ਇੱਕ ਸਮਾਲ ਹੈਗਾ ਵਾ ਲਖਈ ਨੌਜਵਾਨਾਂ ਦੀ ਜ਼ਿੰਦਗੀ ਦਾ ਤਸ਼ੱਦਦ ਹੋ ਰਹੀ ਨੇ ਉੱਥੇ ਡਾਕਟਰਾਂ ਦੇ ਵੱਲੋਂ ਚਾਹੇ ਜਿਹੜੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਕਿਉਂਕਿ ਇਹ ਵੀ ਇੱਕ ਨੌਜਵਾਨ ਉਹਨਾਂ ਦੇ ਵਿੱਚ ਹੈ ਜਿਹੜਾ ਆਪਣੀ ਜਾਨ ਪਿਆਰ ਦੇ ਵਿੱਚ ਪਹੁੰਚਿਆ ਤੇ ਤੁਹਾਨੂੰ ਨੂੰ ਲੱਗਦਾ ਕਿ ਇਸ ਵਿਸ਼ੇ ਨੂੰ ਕਿਤੇ ਨਾ ਕਿਤੇ ਗੰਭੀਰਤਾ ਨਾਲ ਲੈਣਾ ਚਾਹੀਦਾ ਬੈਠਕ ਹੋਣੀ ਚਾਹੀਦੀ ਉਹਨਾਂ ਦੇਸ਼ਾਂ ਦੇ ਨਾਲ ਆਪਸੀ ਦੇਚ ਤੇ ਆਨਗੇ ਅਸੀਂ ਅੱਗੇ ਵੀ ਇਹ ਮੁੱਦਾ ਜਿਹੜਾ ਸੀਗਾ ਸੰਸਦ ਵਿੱਚ ਵੀ ਉਠਾਇਆ ਸੀ ਵੀ ਇਹ ਜਿਹੜਾ ਇਹ ਜਿਹੜੇ ਗਲਤ ਬੰਦੇ ਆ ਇਹਨਾਂ ਦਾ ਇਹੋ ਜਿਹਾ ਗੱਠਜੋੜ ਬਣਿਆ ਹੋਇਆ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ ਕੋਈ ਇਹ ਇਕੱਲੇ ਹੁਣ ਜੇ ਦੱਸ ਰਹੇ ਵੀ ਇਕੱਲੇ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਜਿਹੜੇ ਹੈ ਨੇਪਾਲ ਤੋਂ ਬੱਚੇ ਵੀ ਉੱਥੇ ਫਸੇ ਹੋਏ ਆ ਸੋ ਇਹ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਉਹਨਾਂ ਸਰਕਾਰਾਂ ਦੇ ਨਾਲ ਜਿਥੇ-ਜਿਥੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਉੱਥੇ ਦੀ ਪੁਲਿਸ ਦੇ ਨਾਲ ਉੱਥੇ ਦੀ ਸਰਕਾਰਾਂ ਦੇ ਨਾਲ ਗੱਲ ਕਰਕੇ ਕਿ ਇਹੋ ਜਿਹੇ ਜਿਹੜਾ ਇਹ ਨਾਪਾਕ ਗਠਜੋੜ ਇਹਨੂੰ ਖਤਮ ਕਰਨਾ ਚਾਹੀਦਾ ਤਾਂ ਕਿ ਜਿਹੜੇ ਇਹੋ ਜਿਹੇ ਪਰਿਵਾਰਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਇਹੋ ਜਿਹੇ ਜਿਹੜੀ ਜਵਾਨੀ ਰੁੱਲ ਰਹੀ ਹੈ ਉਹਨੂੰ ਰੋਕਿਆ ਜਾਵੇ ਇਹ ਮੁੱਦਾ ਅੱਗੇ ਵੀ ਠਾਇਆ ਸੀ ਗਾਂ ਵੀ ਸੀ ਉਠਾਵਾਂ ਕਿਸਾਨ ਚੋਂ